ਤੋਰੀਆਂ ਦੀ ਸਬਜ਼ੀ ਖਾਣ ਤੋਂ ਪਹਿਲਾਂ ਇਸ ਬਾਰੇ ਜਾਣਕਾਰੀ ਜ਼ਰੂਰ ਰੱਖੋ। ਜਦੋਂ ਵੀ ਘਰ ਵਿੱਚ ਤੋਰੀਆਂ ਦੀ ਸਬਜ਼ੀ ਬਣਨੀ ਹੋਵੇ ਤਾਂ ਬੱਚੇ ਜਾਂ ਵੱਡੇ ਨੱਕ ਚੜਾਉਂਦੇ ਨੇ, ਕਿਉਂਕਿ ਉਹ ਪਸੰਦ ਨਹੀਂ ਕਰਦੇ ਹੁੰਦੇ ਤੋਰੀਆਂ ਦੀ ਸਬਜ਼ੀ। ਮੈਂ ਕਿਹੜੀਆਂ ਤੋਰੀਆਂ ਦੀ ਗੱਲ ਕਰ ਰਹੀ ਹਾਂ, ਆਜੋ ਇਹਦੇ ਬਾਰੇ ਗੱਲ ਕਰੀਏ। ਇਸ ਨੂੰ ਕੁਝ ਜਗ੍ਹਾ ਤੇ ਘੀਆ ਤੋਰੀ ਵੀ ਬੋਲਿਆ ਜਾਂਦਾ ਤੇ ਕੁਝ ਜਗ੍ਹਾ ਤੇ ਕਾਲੀ ਤੋਰੀ ਵੀ ਬੋਲਿਆ ਜਾਂਦਾ। ਹਰੀਆਂ ਸਬਜ਼ੀਆਂ ਵਿੱਚ ਆਉਣ ਵਾਲੀ ਇਸ ਤੋਰੀ ਵਿੱਚ ਬਹੁਤ ਹੀ ਜ਼ਿਆਦਾ ਫਾਇਦੇ ਨੇ। ਇਹ ਸਾਰੀਆਂ ਹੀ ਹਰੀਆਂ ਸਬਜ਼ੀਆਂ ਤੋਂ ਉੱਪਰ ਮੰਨੀ ਗਈ ਆ, ਕਿਉਂਕਿ ਇਸ ਨੂੰ ਖਾਣ ਦੇ ਨਾਲ ਸਰੀਰ ਨੂੰ ਜੋ ਫਾਇਦੇ ਮਿਲਣੇ ਨੇ, ਉਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ, ਤਾਂ ਖਾਣ ਵਿੱਚ ਬੱਚੇ ਜਾਂ ਵੱਡੇ ਨੱਕ ਚੜਾਉਂਦੇ ਨੇ, ਕਿਉਂਕਿ ਉਹ ਨਹੀਂ ਜਾਣਦੇ ਹੁੰਦੇ ਕਿ ਇਹ ਸਿਹਤ ਲਈ ਬਹੁਤ ਹੀ ਵਰਦਾਨ ਹੈ। ਇਹ ਸਾਰੀਆਂ ਹੀ ਹਰੀਆਂ ਸਬਜ਼ੀਆਂ ਤੋਂ ਉੱਪਰ ਹੈ। ਇਸ ਵਿੱਚ ਫਾਈਬਰ ਦੀ ਮਾਤਰਾ ਪਾਈ ਜਾਂਦੀ ਆ, ਜਿਸ ਨਾਲ ਪੇਟ ਸੰਬੰਧੀ ਬਹੁਤ ਸਾਰੇ ਰੋਗਾਂ ਤੋਂ ਛੁਟਕਾਰਾ ਮਿਲਦਾ। ਇਸ ਵਿੱਚ ਵਿਟਾਮਿਨ ਏ, ਵਿਟਾਮਿਨ ਸੀ ਪਾਇਆ ਜਾਂਦਾ, ਜਿਸ ਕਰਕੇ ਅੱਖਾਂ ਦੀ ਰੋਸ਼ਨੀ ਵੱਧਦੀ ਆ। ਜਿਨ੍ਹਾਂ ਨੂੰ ਅੱਖਾਂ ਦੀ ਕੋਈ ਮੁਸ਼ਕਲ ਹੋਵੇ, ਉਹ ਇਸ ਤੋਰੀਆਂ ਦੀ ਸਬਜ਼ੀ ਨੂੰ ਹਫਤੇ ਵਿੱਚ ਦੋ ਵਾਰ ਬਣਾ ਕੇ ਜ਼ਰੂਰ ਖਾਣ, ਤਾਂ ਕਿ ਅੱਖਾਂ ਦੀ ਸਮੱਸਿਆ ਜਿਹੜੀ ਆ ਉਹ ਦੂਰ ਹੋ ਜਾਵੇ। ਇਸ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ, ਜਿਸ ਨਾਲ ਇਮਿਊਨਿਟੀ ਸਿਸਟਮ ਜਿਹੜਾ ਉਹ ਮਜ਼ਬੂਤ ਬਣਦਾ ਆ। ਤੋਰੀਆਂ ਦੀ ਸਬਜ਼ੀ ਖਾਣ ਦੇ ਨਾਲ ਜਿਨ੍ਹਾਂ ਨੂੰ ਖੂਨ ਦੀ ਕਮੀ ਆ, ਉਹ ਖੂਨ ਦੀ ਕਮੀ ਦੂਰ ਹੁੰਦੀ ਆ। ਇਹ ਸਬਜ਼ੀ ਖਾਣ ਦੇ ਨਾਲ ਖੂਨ ਬਣਨਾ ਸ਼ੁਰੂ ਹੁੰਦਾ ਆ। ਇਸ ਲਈ ਹਰੀਆਂ ਸਬਜ਼ੀਆਂ ਵਿੱਚ ਸਭ ਤੋਂ ਉੱਪਰ ਆਉਣ ਵਾਲੀ ਇਹ ਕਾਲੀ ਤੋਰੀ, ਇਹ ਘੀਆ ਤੋਰੀ ਆਮ ਹੀ ਮਿਲ ਜਾਂਦੀ ਆ ਤੇ ਇਸ ਨੂੰ ਗਰਮੀਆਂ ਦੇ ਮੌਸਮ ਵਿੱਚ ਜਦੋਂ ਵੀ ਇਹ ਮਾਰਕੀਟ ਵਿੱਚ ਉਪਲਬਧ ਹੋਵੇ ਜਾਂ ਤੁਹਾਡੇ ਘਰ ਵਿੱਚ ਹੋਵੇ, ਤਾਂ ਇਸ ਨੂੰ ਹਫਤੇ ਵਿੱਚ ਦੋ ਵਾਰ ਬਣਾ ਕੇ ਜ਼ਰੂਰ ਖਾਇਆ ਕਰੋ ਤੇ ਬੱਚਿਆਂ ਨੂੰ ਵੀ ਜ਼ਰੂਰ ਖਵਾਇਆ ਕਰੋ, ਕਿਉਂਕਿ ਪੇਟ ਸੰਬੰਧੀ ਹੋਣ ਵਾਲੇ ਕਈ ਰੋਗਾਂ ਤੋਂ ਛੁਟਕਾਰਾ ਦਿਵਾਉਂਦੀ ਆ ਇਹ। ਇਸ ਨਾਲ ਪਾਚਨ ਸ਼ਕਤੀ ਮਜ਼ਬੂਤ ਹੁੰਦੀ ਆ, ਖਾਧਾ ਪੀਤਾ ਜਲਦੀ ਪਚ ਜਾਂਦਾ ਆ। ਇਸ ਲਈ ਹਰੀਆਂ ਸਬਜ਼ੀਆਂ ਤਾਂ ਖਾਂਦੇ ਹੀ ਰਹਿਣਾ ਚਾਹੀਦਾ ਆ, ਪਰ ਇਹ ਕਾਲੀ ਤੋਰੀ, ਘੀਆ ਤੋਰੀ, ਇਸ ਨੂੰ ਹਫਤੇ ਵਿੱਚ ਦੋ ਵਾਰ ਬਣਾ ਕੇ ਜ਼ਰੂਰ ਖਾਇਆ ਕਰੋ, ਤਾਂ ਕਿ ਤੁਸੀਂ ਸਿਹਤਮੰਦ ਰਹੋ, ਖੁਸ਼ ਰਹੋ, ਤੰਦਰੁਸਤ।